ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ ਜੀ, ਵਧੀਆ। ਅੱਜ ਦੀ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਤੇ ਟਾਈਮ ਹੋ ਗਿਆ ਜੀ ਸਾਢੇ ਅੱਠ ਹੋ ਗਏ ਤੇ ਪ੍ਰੀਤ ਆਪਣੀ ਪਾਠ ਕਰੀ ਜਾਂਦੀ ਹੈ ਤੇ ਜਸ਼ਨ ਨੂੰ ਮੈਂ ਸਕੂਲ ਵਾਸਤੇ ਰੈਡੀ ਕਰਤਾ ਤੇ ਮੈਨੂੰ ਕੰਮ ਸੀਗਾ ਥੋੜਾ ਜਿਹਾ ਮੈਨੂੰ ਤੇ ਪ੍ਰੀਤ ਨੂੰ, ਤੇ ਇਸ ਕਰਕੇ ਪ੍ਰੀਤ ਅੱਜ ਘਰੇ ਰਹੀ ਹੈ। ਤੇ ਕੁਛ ਨਾ ਪ੍ਰੀਤ ਅੱਜ ਮੇਰਾ ਤੇ ਪ੍ਰੀਤ ਦਾ ਵਰਤ ਆ, ਅੱਜ ਪੂਰਨਮਾਸ਼ੀ ਦਾ ਵਰਤ ਰੱਖਿਆ ਸੀ। ਅੱਜ ਚਾਰ ਤਰੀਕ ਹੈ ਨਾ, ਪੂਰਨਮਾਸ਼ੀ ਅੱਜ, ਤੇ ਅਸੀਂ ਰੱਖਿਆ ਜੀ ਵਰਤ। ਤੇ ਫਿਰ ਐਂ ਹੁੰਦਾ ਨਾ ਬੱਚੇ ਨੂੰ ਕਈ ਵਾਰੀ ਸਕੂਲ 'ਚ ਭੁੱਖ ਲੱਗਦੀ, ਚਲੋ ਘਰੇ ਤਾਂ ਐਂ ਹੁੰਦਾ ਮੌਕੇ 'ਤੇ ਫਰੂਟ ਹੈ ਨਹੀਂ ਸੀ, ਨਹੀਂ ਮੈਂ ਚਲੋ ਚੀਰ ਕੇ ਫਰੂਟ ਪਾ ਦਿੰਦੀ ਟਿਫਨ 'ਚ, ਕਿਉਂਕਿ ਫਰੂਟ ਹੀ ਖਾ ਸਕਦੇ ਹਾਂ ਆਪਾਂ। ਤੇ ਹੁਣ ਅਸੀਂ ਲੈ ਕੇ ਆਵਾਂਗੇ ਜਾ ਕੇ ਹੈ ਨਾ ਦੁਪਹਿਰੇ ਦਿਨੇ, ਕਿਉਂਕਿ ਸਵੇਰ ਵਾਲੀ ਚਾਹ ਵੀ ਨਹੀਂ ਪੀਤੀ ਤੇ ਭੁੱਖ ਲੱਗੂਗੀ ਹੈ ਨਾ, ਜਵਾਕ ਨੂੰ ਭੁੱਖ ਲੱਗਦੀ, ਚਲੋ ਆਪਦਾ ਤਾਂ ਸਰ ਜਾਂਦਾ ਹੈ ਨਾ। ਤੇ ਇਸ ਕਰਕੇ ਮੈਂ ਪ੍ਰੀਤ ਨੂੰ ਘਰੇ ਰੱਖ ਲਿਆ ਤੇ ਅਸੀਂ ਅੱਜ ਸਵੇਰੇ ਪੰਜ ਵਜੇ ਦੇ ਉੱਠੇ ਹਾਂ। ਪੰਜ ਵਜੇ ਉੱਠ ਕੇ ਨਹਾ ਕੇ ਦੋਨੇ ਮਾਵਾਂ ਧੀਆਂ ਨੇ ਅਸੀਂ ਵਰਤ ਰੱਖਿਆ ਅੱਜ, ਤੇ ਇਸ ਕਰਕੇ ਮੈਂ ਪ੍ਰੀਤ ਨੂੰ ਘਰੇ ਰੱਖਿਆ। ਚਲੋ ਮੈਂ ਕਿਹਾ ਵੀ ਫਰੂਟ ਜੇ ਹੁਣ ਫਰੂਟ ਸੁਬਾਹ ਹੁੰਦੇ ਨਾ ਮੇਰੇ ਕੋਲੇ ਤਾਂ ਚਲੋ ਮੈਂ ਇਹਨੂੰ ਇੱਕ ਦੋ ਫਰੂਟ ਚੀਰ ਕੇ ਹੈ ਨਾ ਤੇ ਆਪਦਾ ਟਿਫਨ 'ਚ ਪਾ ਦਿੰਦੀ ਤੇ ਉੱਥੇ ਕਲ- ਸਕੂਲ 'ਚ ਇਹ ਖਾ ਲੈਂਦੀ। ਤੇ ਹੁਣ ਫਿਰ ਜਦੋਂ ਹੈ ਨਹੀਂ ਸੀਗੇ ਤੇ ਇਸ ਕਰਕੇ ਮੈਂ ਕਿਹਾ ਚੱਲ ਪੁੱਤ ਘਰੇ ਰਹਿ ਜਾ। ਕਈ ਵਾਰੀ ਨਾ ਬੱਚਾ ਧਿਆਨ 'ਚ ਨਹੀਂ ਰਹਿੰਦਾ, ਕਿਉਂਕਿ ਪਹਿਲੀ ਵਾਰ ਵਰਤ ਅਸੀਂ ਦੋਨੇ ਮਾਵਾਂ ਧੀਆਂ ਨੇ ਅੱਜ ਰੱਖਿਆ ਪਹਿਲੀ ਵਾਰ ਵਰਤ। ਕਈ ਵਾਰੀ ਬੱਚਾ ਕਿਸੇ ਤੋਂ ਲੈ ਕੇ ਕੁਛ ਖਾ ਲੈਂਦਾ ਹੈ ਨਾ, ਤੇ ਫਿਰ ਤੁਹਾਨੂੰ ਪਤਾ ਵਰਤ ਰੱਖੇ ਰਖਾਏ ਦਾ ਭਾਰ ਹੁੰਦਾ ਹੈਗਾ। ਇਸ ਕਰਕੇ ਪ੍ਰੀਤ ਆਪਣੀ ਘਰੇ ਰਹੀ ਅੱਜ। ਤੇ ਜਸ਼ਨ ਨੇ ਅੱਜ ਆਪਣੇ ਨਵਾਂ ਸਟਾਈਲ ਕੀਤਾ ਗੁੱਤਾਂ ਦਾ, ਰੀਬਨ ਪਾਏ ਹੈ। ਸਤਿ
ਮੈਂ ਪਹਿਲਾਂ ਪਾਉਂਦੀ ਹੁੰਦੀ ਸੀ, ਫਿਰ ਹਟ ਗਈ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਿਦ ਸੇਵੀਆਂ।
ਵਿਦ ਸੇਵੀਆਂ, ਸਤਿ ਸ਼੍ਰੀ ਅਕਾਲ।
ਸੇਵੀਆਂ ਖਾ ਸਕਦੇ ਹਾਂ ਮੰਮੀ?
ਖਾ ਸਕਦੇ ਤੂੰ, ਤੇਰਾ ਕਿਹੜਾ ਵਰਤ ਹੈ? ਇਹ ਸਾਡੇ ਰੀਸ ਵਾਲੀ ਕਰਦੀ ਹੁੰਦੀ। ਤੇ ਇੱਧਰ ਆਪਣੇ ਭਾਂਡੇ ਪਏ ਆ ਤੇ ਝਾੜੂ ਪਿਆ ਸਾਰਾ ਕੱਢਣ ਵਾਲਾ, ਤੇ ਝਾੜੂ ਕੱਢਦੇ ਆ ਆਪਾਂ।
ਮੈਂ ਨਮਕੀਨ ਚੀਜ਼ ਖਾ ਲੈਂਦੀ ਹੁਣੀ।
ਤੇ ਪ੍ਰੀਤ ਦਾ ਸੂਟ ਦਿਖਾਉਣੇ ਅੱਜ ਅਸੀਂ ਦੋਨੇ ਮਾਵਾਂ ਧੀਆਂ ਨੇ ਪੀਲਾ ਸੂਟ ਪਾਇਆ। ਮੇਰਾ ਪਤਾ ਨਹੀਂ ਦਿਖਦਾ ਕਿ ਨਹੀਂ, ਬੈਕ ਕੈਮਰਾ ਕਰਕੇ ਦਿਖਾਵਾਂਗੇ।
ਸਾਹਾਲਨ ਮਧੁ ਸੁਣੀਐ ਜੋਗ ਜੁਗਤੀ ਤੀਨ ਵੇਦ, ਸੁਣੀਐ ਸਾਸਤ ਸਿਮਰਤੀ ਵੇਦ, ਨਾਨਕ ਭਗਤਾ ਸਦਾ ਵਿਸਾਖੂ। ਸੁਣੀਐ ਦੁਖ ਪਾਪ ਕਾ ਨਾਸੁ, ਸੁਣੀਐ ਸੰਤ ਸੰਤੋਖੂ ਗਿਆਨੁ, ਸੁਣੀਐ ਅਠਸਠੀ ਕਾ ਇਸਨਾਨੁ, ਸੁਣੀਐ ਪੜੀ ਪੜੀ ਪਾਵ ਪਾਵਹਿ ਮਾਨੁ, ਸੁਣੀਐ ਲਾਗੈ ਸਹਿਜ ਧਿਆਨੁ, ਨਾਨਕ ਭਗਤਾ ਸਦਾ ਵਿਸਾਖੂ। ਸੁਣੀਐ ਦੁਖ ਪਾਪ ਕਾ ਨਾਸੁ, ਸੁਣੀਐ ਸਰਾ ਗੁਨਹ ਕੇ ਗਾਹ, ਸੁਣੀਐ ਸੇਖ ਪੀਰ ਪਤੀਸਾਹ, ਸੁਣੀਐ ਅੰਧੇ ਪਾਵੀ ਰਾਹੁ, ਸੁਣੀਐ ਹਾਥ ਹੋਵੈ।
ਕਹਿੰਦੇ ਹੁੰਦੇ ਪੂਰਨਮਾਸ਼ੀ ਦੇ ਕਹਿੰਦੇ ਵੀ ਵਰਤ ਵਰਤ ਜਦੋਂ ਰੱਖਣਾ ਨਾ ਤਾਂ ਵੀ ਮਤਲਬ ਪੀਲਾ ਸੂਟ ਪਾ ਕੇ ਰੱਖਦੇ ਹੁੰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪ੍ਰੀਤ ਤਾਂ ਮੇਰੇ ਜਿੱਡੀ ਹੋ ਗਈ, ਸਲਵਾਰਾਂ ਆ ਵੀ ਉੱਚੀ ਹੋ ਗਈ, ਸਲਵਾਰ ਨਵਾਂ ਸੂਟ ਹੈ। ਤੇ ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਆਪਣਾ ਛੋਟੂ, ਇਹ ਨਹੀਂ ਵਾਧਾ ਫੁੱਲਦਾ, ਇਹ ਉੱਥੇ ਜੀ ਖੜਾ ਬਸ। ਐਡਾ ਕੀ ਹੈ ਇਹ, ਕਦੋਂ ਦੇ ਦੇ ਕਦੋਂ ਮਰਜ਼ੀ ਦੇਖ ਲਓ। ਤੇ ਪਾ ਲੈਣਾ ਬੈਗ 'ਚ ਟਿਫਨ।
ਮੈਂ ਤੇ ਮੋਢਾ ਤੇ ਕਰਾਂਗੇ ਥੱਲੇ ਥੱਲੇ ਪੈਰ ਥੱਲੇ ਕਰ ਸਕਦਾ ਤਾਂ ਉਹਦੇ ਹੱਥ ਦੇ
ਬਥੇਰੇ ਵੱਡੇ ਹੋ ਗਏ।
ਥੱਲੇ।
ਥੱਲੇ ਹੋ ਜਾ, ਥੱਲੇ ਕਿੱਥੋਂ ਹੋ ਜਾ, ਜਿੱਦਾਂ ਕੱਦ ਆ ਓਡਾ ਹੀ ਰਹੂਗਾ ਉਹਦਾ। ਚਲੋ ਜੀ ਆਪਾਂ ਕੰਮ ਕਰ। ਲਓ ਜੀ ਆਪਾਂ ਥੋੜ੍ਹਾ ਜਿਹਾ ਗਏ ਸੀਗੇ ਬਾਜ਼ਾਰ, ਕੰਮ ਸੀਗਾ। ਤੇ ਪਹਿਲਾਂ ਤਾਂ ਆਹ ਸਾਡੇ ਜਿਹੜੇ ਕਮਜ਼ੋਰ ਆ ਜਵਾਕ ਦੋ ਘਰੇ ਮੇਰੇ, ਇੱਕ ਦਾ ਨਾਂ ਤਾਂ ਹੈਗਾ ਪਰਮਿੰਦਰ ਕੌਰ, ਇੱਕ ਦਾ ਨਾਂ ਹੈਗਾ ਜਸਪ੍ਰੀਤ ਕੌਰ। ਬਹੁਤ ਜ਼ਿਆਦਾ ਵੀਕਨੈਸ ਆਈ ਪਈ ਇਹਨਾਂ ਨੂੰ। ਤੇ ਅਨਾਰ ਲਿਆਂਦੇ ਦੋਨਾਂ ਨੇ, ਆਹ ਤਾਂ ਪ੍ਰੀਤ ਦਾ ਇੱਕ ਅਨਾਰ, ਸਿਰਫ ਮੈਂ ਦੋ ਲਿਆ ਕੇ ਦਿੱਤੇ ਸੀਗੇ, ਤੇ ਇੱਕ ਪ੍ਰੀਤ ਦਾ, ਇੱਕ ਆ ਜਸ਼ਨ ਦੇ। ਮੈਂ ਹੁਣ ਇਹਨੂੰ ਮਤਲਬ ਦਾਣੇ ਕੱਢ ਕੇ ਰੱਖ ਰਹੀ ਹਾਂ। ਤੇ ਅੱਜ ਸਾਡਾ ਵਰਤ ਸੀਗਾ, ਤੁਹਾਨੂੰ ਪਤਾ ਹੈ ਨਾ। ਕੁਛ ਤਾਂ ਚੀਕੂ ਲਿਆਂਦੇ ਤੇ ਕੁਛ ਸੇਬ ਲਿਆਂਦੇ ਕਿੱਲੋ ਕੁ, ਕੁਛ ਮਤਲਬ ਲਿਆਂਦੇ ਆਪਾਂ ਕੇਲੇ ਲਿਆਂਦੇ, ਇੰਨਾ ਕੁ ਫਰੂਟ ਲਿਆਂਦੇ ਆਪਾਂ।
ਕਦੇ
ਤੇ ਮੈਂ ਤਾਂ ਖਾ ਲਏ ਦੋ ਚੀਕੂ, ਹਜੇ ਪ੍ਰੀਤ ਤਾਂ ਵਿਚਾਰੀ ਕਹਿੰਦੀ ਮੈਂ ਮੰਮੀ ਆਹੀ ਖਾਣੇ ਆ, ਅਨਾਰ ਦੇ ਦਾਣੇ ਖਾਣੀ ਹੈ। ਤੇ ਇੰਨਾ ਕੁ ਸਮਾਨ ਲਿਆਂਦਾ ਜੀ ਆਪਾਂ ਜਵਾਕਾਂ ਵਾਸਤੇ, ਖਾ ਲੈਣਗੀਆਂ ਵਿਚਾਰੀਆਂ। ਤੇ ਆਪਾਂ ਸੂਟ ਲਿਆਂਦਾ ਪ੍ਰੀਤ ਵਾਸਤੇ, ਨੀਡਲ ਵਰਕ ਕਰਨਾ ਆਪਾਂ ਉਹ ਸੂਟ ਤੇ। ਤੇ ਇਸ ਰੰਗ ਦਾ ਸੂਟ ਲਿਆਂਦਾ ਆਪਾਂ, ਇਹਨੇ ਆਪਦਾ ਪਸੰਦ ਕਰਿਆ। ਮੈਂ ਤੈਨੂੰ ਆਖਿਆ ਸੀ ਪਰਪਲ ਲੈ ਲਾ, ਪਰ ਕਹਿੰਦੀ ਮੰਮੀ ਮੈਨੂੰ ਆਹ ਰੰਗ ਬਹੁਤ ਪਸੰਦ ਹੈ। ਤੇ ਆਪਾਂ
ਇੱਕ ਚੀਜ਼ ਹੋਰ ਦਿਖਾਉਣੀ ਆ ਮੈਂ, ਦੋ ਮਿੰਟ। ਹੂੰ।
ਤੇ ਨੀਡਲ ਵਰਕ ਮੈਂ ਕਿਹਾ ਕਰ ਦੇਣੀ ਆ ਨਾ। ਤੇ ਕੁਛ ਆਹ ਇਹਦੀਆਂ ਲਿਆਂਦੀਆਂ ਮਤਲਬ ਧਾਗੇ ਨੇ ਜਿਹੜੇ ਆਪਾਂ ਜਿਹਦੇ ਇਹਨੂੰ ਕੀ ਕਹਿੰਦੇ ਆ ਪਤਾ ਨਹੀਂ, ਕਾਟਨ ਫਾਸਟ ਕਲਰ ਹੈ, ਕਾਟਨ ਦੇ ਬਣੇ ਹੋਏ ਉਹ ਰੀਲਾਂ ਕਹਿ ਦੋ, ਰੀਲਾਂ ਕਹਿ ਦਿੰਦੇ ਆ ਜਿੱਦਾਂ। ਤੇ ਇਹ ਕਲਰ ਆਪਾਂ ਪਾਵਾਂਗੇ ਇਹਦੇ 'ਚ, ਦੋ ਕਲਰ ਆ ਇਹਦੇ 'ਚ, ਇੱਕ ਆਪਾਂ ਆਹ ਲਿਆਂਦਾ ਪੈਰਟ ਤੇ ਯੈਲੋ, ਹੋਰ ਦਿਖਾਉਣੇ ਆਪਾਂ ਇਹਦੇ 'ਚ। ਮੈਂ ਥੋੜ੍ਹਾ ਜਿਹਾ ਕੋਸ਼ਿਸ਼ ਕਰੂੰਗੀ ਜ਼ਿਆਦਾ ਫੁੱਲ ਪਾਉਣ ਦੀ, ਕਲਰ ਜ਼ਿਆਦਾ ਪਾਉਣ ਦੀ। ਤੇ ਦੋ ਕਲਰ ਇਹਦੇ ਵਿੱਚ ਹੈ, ਵਾਈਟ ਇੱਕ ਆਹ ਕਲਰ ਹੈ, ਆਹ ਕਲਰ ਹੈ, ਇੱਕ ਵਾਈਟ ਹੈ, ਵਾਈਟ। ਚਾਰ ਕਲਰ ਪਾਉਣੇ ਆਪਾਂ ਇਸ ਸੂਟ 'ਚ। ਤੇ ਸੂਟ ਕੱਪੜਾ ਜੀ ਇਹ ਗਰਮੀਆਂ ਵਾਲਾ ਤੇ ਪ੍ਰੀਤ ਦਾ ਨਾ ਬਾਹਰ ਅੰਦਰ ਵਾਲਾ ਸੂਟ ਤਿਆਰ ਕਰਕੇ ਦਿੰਨੇ ਆਪਾਂ, ਜਿੱਦਾਂ ਕਿਤੇ ਬੱਚੇ ਨੇ ਕਿਤੇ ਜਾਣਾ ਕਰਨਾ ਨਾਲ ਵਧੀਆ ਹਨਾ, ਜੇ ਇਸ ਤਰ੍ਹਾਂ ਦੀ ਕਢਾਈ ਕਰਾਂਗੇ ਆਪਾਂ ਉਸੇ ਤਰ੍ਹਾਂ ਦਾ ਹੀ ਆਪਾਂ ਉਹ ਕਰਕੇ ਦੇਵਾਂਗੇ, ਨਾਲ ਚੁੰਨੀ ਡਾਈ ਕਰਾ ਦਾਂਗੇ। ਵਾਹਿਗੁਰੂ ਭਲੀ ਕਰੂਗਾ, ਉਦੋਂ ਨੂੰ ਕਿਸੇ ਪਾਸੋਂ ਆ ਜਾਊਗੀ ਮਾਇਆ ਛਾਇਆ, ਕੋਈ ਪੇਮੈਂਟ ਦੇ ਨੇੜੇ ਹੋ ਜਾਂਗੇ। ਤੇ ਆਹ ਦੋ ਸੂਈਆਂ ਲਿਆਂਦੀਆਂ ਆਪਾਂ, ਸਾਰਾ ਜਿਹੜਾ ਸਮਾਨ ਹੈ ਇੱਕ ਚ ਪਾ ਕੇ ਰੱਖਤਾ। ਤੇ ਜਦੋਂ ਨੂੰ ਪੇਮੈਂਟ ਆ ਗਈ, ਜਦੋਂ ਪ੍ਰੀ ਹੁਣ ਆਪਣੀ ਹੈ ਨਾ, ਤਾਂ ਉਦੋਂ ਮੈਂ ਪ੍ਰੀਤ ਦੀ ਚੁੰਨੀ ਵੀ ਡਾਈ ਜ਼ਰੂਰ ਕਰਾ ਕੇ ਦੇਵਾਂਗੀ, ਕਿਉਂਕਿ ਫਿਰ ਤੁਹਾਨੂੰ ਪਤਾ ਪੈਸੇ ਸਾਰੇ ਘਰੇ ਲੱਗ ਜਾਂਦੇ ਤੇ ਆਪਣੇ ਜਸ਼ਨੇ ਦਾ ਆਉਣ ਦਾ ਟਾਈਮ ਹੋਇਆ ਪਿਆ ਹੈਗਾ। ਤੇ ਖਾ ਲਾ ਪ੍ਰੀਤ ਦਾਣੇ ਫਿਰ। ਲਓ ਜੀ ਅੱਜ ਹੈ ਸ਼ੁੱਕਰਵਾਰ ਦੇ ਕੁਛ ਆਪਾਂ ਸ਼ਾਰਟ ਕੱਲ੍ਹ ਵੀਰਵਾਰ ਦੇ ਸ਼ਾਰਟ ਲਏ ਆ ਤੇ ਅੱਜ ਸ਼ੁੱਕਰਵਾਰ ਦੇ ਸ਼ਾਰਟ ਵੀ ਲੈ ਰਹੇ ਆ, ਕਿਉਂਕਿ ਆਪਾਂ ਅੱਜ ਬਲੌਗ ਅਪਲੋਡ ਕਰ ਦਾਂਗੇ ਇੱਕ ਡੇਢ ਵਜੇ। ਤੇ ਅੱਜ ਜੀ ਆਪਾਂ ਹਨਾ ਟੈਂਕੀ ਚੋਂ, ਸੌਰੀ ਡੱਗੀ ਚੋਂ ਪਾਣੀ ਨਹੀਂ ਚੱਕਦੀ ਸੀ ਮੋਟਰ, ਆਪਾਂ ਟੈਂਕੀ ਆਪਣੀ ਵਿਹਲੀ ਸੀ ਤੇ ਆਪਾਂ ਅੱਜ ਮਿਸਤਰੀ ਨੂੰ ਬੁਲਾਇਆ ਗਾ। ਤੇ ਉਹ ਮਿਸਤਰੀ ਨੇ ਮਤਲਬ ਪਾਣੀ ਚਕਾਇਆ ਡੱਗੀ ਚੋਂ, ਮੋਟਰ ਨੇ ਪਾਣੀ ਚੱਕ ਲਿਆ ਤੇ ਆਪਾਂ ਤੁਹਾਨੂੰ ਮਿਸਤਰੀ ਨਾਲ ਮਿਲਾਉਣੇ ਆ ਜੀ। ਇਹ ਆਪਣਾ ਮਿਸਤਰੀ ਤੇ ਪਾਣੀ ਚਕਾਤਾ ਬਈ ਹਨਾ।
ਤੇ ਵਿਚਾਰਾ ਤੇ ਮਿਸਤਰੀ ਗੱਲਾਂ ਵੀ ਬਹੁਤ ਮਾਰਦਾ, ਕਦੋਂ ਦੇ ਅਸੀਂ ਗੱਲਾਂ ਮਾਰੀ ਜਾਂਦੇ ਭੈਣ ਭਰਾ। ਤੇ ਲਓ ਜੀ, ਇੰਨਾ ਕੰਮ ਸੀਗਾ ਹਨਾ। ਦੀਪੇ, ਨੁਕਸ ਕੀ ਸੀ ਇਹਦੇ ਵਿੱਚ ਕਿ ਪੈਪ ਖਾਲੀ ਸੀ?
ਇਹ ਪੈਪ ਖਾਲੀ ਸੀਗੀ ਇਹਦੇ ਵਿੱਚੋਂ, ਤਾਂ ਸਹੀ ਕਰਤਾ ਮੈਂ।
ਹੂੰ, ਲਓ ਜੀ
ਅੱਜ ਤੋਂ ਬਾਅਦ ਖਰਾਬ ਨਹੀਂ ਹੁੰਦੀ, ਸੈੱਟ ਕਰਤੀ ਜੀ ਮੈਂ।
ਸੈੱਟ ਕਰਤੀ ਜੀ। ਹਾਂ, ਤੇ ਇਹ ਜੀ ਆਪਣੇ ਪਲੰਬਰ ਆਪਣੇ ਪਿੰਡ ਦਾ, ਪੰਡਤਾਂ ਦਾ ਮੁੰਡਾ ਵਿਚਾਰਾ, ਆਪਣੇ ਬੈਕ ਸਾਈਡ ਘਰ ਰਹਿ ਗਿਆ। ਤੇ ਫੋਨ ਇਹਨੂੰ ਕਰਿਆ ਸੀ, ਤਿੰਨ ਚਾਰ ਦਿਨ ਹੋ ਗਏ, ਤੇ ਕਹਿੰਦਾ ਪੱਚੀ ਮਿੰਟਾਂ ਨੂੰ ਆ ਗਿਆ, ਤੇ ਇਹ ਆਇਆ ਅੜਤਾਲੀ ਘੰਟੇ ਬਾਅਦ।
ਹਾਂ, ਦੋ ਦਿਨ ਲੰਘਾ ਕੇ ਗਿਆ।
ਐਂ ਤਾਂ ਹੈ, ਕੰਮ ਹੋ ਜਾਂਦੇ ਨੇ ਫਿਰ, ਤੁਹਾਨੂੰ ਪਤਾ ਹੀ ਹੈ। ਤੇ ਲਓ ਜੀ, ਹੁਣ ਆਪਾਂ ਟੈਂਕੀ ਭਰ ਲੈਨੇ ਆ
ਪਾਣੀ ਸ਼ਾਰਟੇਜ ਬਹੁਤ ਹੈ, ਕਿੰਨੇ ਦਿਨ ਹੋ ਗਏ ਜਾਂ ਪਾਣੀ ਨਹੀਂ।
ਪਾਣੀ। ਹੋਰ ਸਾਨੂੰ ਬਾਹਲਾ ਔਖਾ ਸੀ ਦੀਪੇ, ਸਾਡਾ ਨਾ ਗੀਜ਼ਰ ਬੰਦ ਪਿਆ ਸੀ ਭਰਾਵਾ, ਟੈਂਕੀ ਵਿਹਲੀ ਸੀ, ਤੇ ਜਵਾਕਾਂ ਨੂੰ ਨਹਾਉਣ ਨੂਣ ਦਾ ਬਾਹਲਾ ਔਖਾ ਸੀ ਕਿ ਸਕੂਲ ਜਾਣਾ ਹੁੰਦਾ ਸਵੇਰੇ ਇਹਨਾਂ ਨੇ। ਤੇ ਲਓ ਜੀ, ਹੁਣ ਆਪਾਂ ਟੈਂਕੀ ਭਰਦੇ ਆਂ। ਤੇ ਬਾਲ ਦੀਪੇ ਕਿੰਨੇ ਕੁ ਦਾ ਆਜੂਗਾ? ਹਾਂ, ਜੇ ਆਪਾਂ ਨਵਾਂ ਲਵਾਉਣਾ ਹੋਵੇ, ਹਾਂ ਉਤਲਾ
ਇਹ ਆ ਜੂ ਸੱਤਰ ਅੱਸੀ ਰੁਪਏ।
ਇੰਨੇ ਕੁ ਦਾ ਆਜੂਗਾ? ਚਲ ਫੇਰ ਲਵਾ ਲਾਂਗੇ ਹਨਾ, ਕੇਰਾਂ ਥੋੜਾ ਪੇਮੈਂਟ ਆ ਜਾਂਦੇ ਫੇਰ ਲਵਾਉਂਗੀ।
ਹੂੰ।
ਤੇ ਲਓ ਜੀ, ਲਓ ਜੀ ਆਪਾਂ ਪ੍ਰੀਤ ਦਾ ਸੂਟ ਕੱਟਦੇ ਆ, ਤੇ ਸੂਟ ਤੇ ਆਪਾਂ ਕਰਾਂਗੇ ਨੀਡਲ ਵਰਕ। ਤੇ ਨਾਲੇ ਮੈਂ ਚਾਹ ਤਾਂ ਰੱਖੀ ਹੈ, ਜਸ਼ਨ ਨੇ ਰੋਟੀ ਬਣਾ ਕੇ ਖਵਾਤੀ, ਪ੍ਰੀਤ ਨੂੰ ਬਣਾ ਕੇ ਖਵਾਤੀ ਰੋਟੀ। ਤੇ ਕੈਂਚੀਆਂ ਸਾਡੀਆਂ ਬਾਕੀ ਕੱਟਦੀਆਂ ਤਾਂ ਹੈ ਨਹੀਂ, ਲਵਾਉਣ ਵਾਲੀ ਹੈ ਕੈਂਚੀ। ਤੇ ਫਿਰ ਮੈਂ ਕਿਹਾ ਹੁਣ ਸੂਟ ਲਿਆ ਕੇ ਰੱਖ ਰੱਖਿਆ ਹਨਾ, ਤੇ ਕੱਲ ਤੋਂ ਆਪਾਂ ਸਟਾਰਟ ਕਰ ਦਾਂਗੇ ਕਢਾਈ ਕਰਨੀ। ਤੇ ਕੈਂਚੀ ਨਾ ਲਵਾਉਣ ਵਾਲੀ ਹੈ, ਲਵਾਉਣ ਦਾ ਕਰਕੇ ਹੋਰ ਹੀ ਪਾਈ ਜਾਂਦੀ ਕੱਟ ਜੇ। ਤੇ ਚਲੋ ਮੈਂ ਕਿਹਾ ਨਿਸ਼ਾਨ ਲਾ ਕੇ ਰੱਖ ਲੈਣੇ ਹਨਾ।
ਹੂੰ।
ਨਾਲ ਦੀ ਨਾਲ ਆਪਾਂ ਚਾਹ ਧਰੀਏ। ਆ ਇੰਨਾ ਕੱਪੜਾ ਸਲਵਾਰ ਦਾ ਹਾਂ
ਹਾਂ, ਸਾਰਾ ਕੱਪੜਾ ਲੱਗ ਜੂ ਸਲਵਾਰ ਤੇ।
ਲਾ ਦਾਂਗੇ, ਫਿਰ ਭਾਰੀ ਬਣਾ ਲਾਂਗੇ, ਹੋਰ ਕੀ, ਕੱਪੜਾ ਤਾਂ ਨਹੀਂ ਖਰਾਬ ਕਰਨਾ। ਤੇ ਆਪਾਂ ਲਾਵਾਂਗੇ ਜੀ ਨੀਡਲ ਵਰਕ ਦੇ ਨਿਸ਼ਾਨ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਸੈੱਟ ਕਰਦੇ ਹਾਂ ਕਿਰਾਂ ਦਾ। ਕੈਮਰਾਮੈਨ ਆਪਣਾ ਪ੍ਰੀਤ ਹੈ, ਜਸ਼ਨ ਆਪਣਾ ਟਿਊਸ਼ਨ ਗਿਆ ਜੀ, ਚਾਹ ਨਹੀਂ ਪੀ ਕੇ ਗਿਆ ਅੱਜ, ਉਹ ਇੱਕ ਪਰੌਂਠੇ ਖਾ ਕੇ ਗਿਆ। ਤੇ ਇਧਰ ਨੂੰ ਨਿਸ਼ਾਨ ਲਾਵਾਂਗੇ ਆਪਾਂ, ਤੇ ਇੱਥੋਂ ਆਪਾਂ ਲਾਵਾਂਗੇ ਲੰਬਾਈ ਹਨਾ। ਪਹਿਲਾਂ ਆਪਾਂ ਘੇਰਾ ਕਰ ਦਾਂਗੇ ਸਾਰਾ, ਫਿਰ ਇਹ ਤੋਂ ਬਾਅਦ ਆਪਾਂ ਕਰਾਂਗੇ ਗਲੇ ਵਗੈਰਾ ਤੇ ਇੱਧਰ। ਤੇ ਫਿਰ ਮੈਂ ਚਾਹ ਬਣਾ ਲਿਆਵਾਂ ਤੇ ਫਿਰ ਆਪਾਂ ਆ ਕੇ ਦੁਬਾਰਾ ਤੋਂ ਨਿਸ਼ਾਨ ਲਾਉਣੇ ਆ।
ਗਈ ਹੈ।
ਹਾਂ।
ਅੱਛਾ, ਵਧੀਆ ਚਾਹ ਦੇ।
ਤੇ ਫੇਰ ਹੀ ਤਾਂ ਦੋ ਸੌ ਦਾ।
ਹੂੰ, ਇਹ ਤਾਂ ਭੈਣੇ ਵਧੀਆ ਹੁੰਦੀ ਹੈ, ਪੈਪ ਟੁੱਟਦੀ ਨਹੀਂ, ਪੁਲੀ ਜੀ ਹੈ।
ਤੇ ਸੌ ਵਾਲੀ ਵੀ ਸੀ, ਡੇਢ ਸੌ ਦੀ ਵੀ ਸੀ।
ਕਿੰਨਾ ਹੀ ਮੋੜ ਲਓ।
ਦੋ ਸੌ ਦੀ ਦਿੱਤੀ ਹੈ, ਵਧੀਆ।
ਹਾਂ।
ਮੋਟਰ ਤੇ ਚੜਾ ਦਾਂਗੇ ਇੱਕ ਪਾਸੇ ਹਨਾ।
ਨਾ, ਮੋਟਰ ਤੇ ਤਾਂ ਉਹ ਚੜੀ ਵੀ ਹੈ, ਇੱਧਰ ਚੜਾ ਦਿਆ ਕਰਾਂਗੇ।
ਇੱਥੋਂ ਤਾਂ ਹੀ ਮਿਲ ਕੇ ਲੱਗੀ ਸੀ।
ਹਾਂ।
ਲਓ ਜੀ, ਪ੍ਰੀਤ ਤੇ ਬੀਬੀ ਲਿਆਂਗਾ, ਖਰੀਦਦਾਰੀ ਕਰਕੇ ਲਿਆਂਗਾ।
ਲਾ ਕੇ ਰੱਖ ਦਿਆ ਕਰਾਂਗੇ।
ਪੈਪ ਲਿਆਂਦੀ ਪਾਣੀ ਵਾਲੀ, ਸਾਡੀ ਟੁੱਟੀ ਪਈ ਸੀ, ਜੋੜ ਜੂੜ ਕੇ ਲੱਗੇ ਸੀ, ਤੇ ਮੈਂ ਖਰੀਦਦਾਰੀ ਕਰਕੇ ਲਿਆਈ। ਦਿਖਾਵਾਂ ਤੁਹਾਨੂੰ ਬਹੁਤ ਵੱਡੀ ਚੀਜ਼,
ਮੇਰਾ ਤੇਲ ਤਾਂ ਮਿਲੇ ਹੀ ਮਾਰ ਕੇ ਖੋਖੇ ਤੇ ਲਿਆਈ ਆ।
ਐਡੀ ਵੱਡੀ ਚੀਜ਼ ਮੈਂ ਚੱਕ ਕੇ ਮਸਾਂ ਲਿਆਈ। ਮੈਂ ਲਿਆਈ ਹੈ ਜੀ ਐਲੋਵੇਰਾ ਸ਼ਾਮ ਨੂੰ ਲਾਉਣ ਵਾਸਤੇ। ਇੱਕ ਲਿਆਈਆਂ ਭਾਈ ਚਿੱਟੀ ਪੈਂਟ ਪ੍ਰੀਤ ਦੀ, ਉੱਚੀ ਹੋ ਗਈ ਪੈਂਟ ਤੇ ਮੈਡਮ ਆਖ ਦਿੰਦੀਆਂ ਉੱਚੀ ਨਾ ਪਾ ਕੇ ਆਇਆ ਕਰ।
ਤੇਰੀ ਉਹ ਆਪਣੀ ਇਹਦੀ ਕਿੱਥੇ ਪਰਚੀ?
ਆਹੀ ਤਾਂ ਹੈ,
ਇਹ ਨਹੀਂ, ਇਹ ਤਾਂ ਇਹਦੀ ਹੈ।
ਇਹ ਤਾਂ ਪਾਈਪ ਦੀ ਹੈ।
ਇਹਦੇ ਵਿੱਚ ਪਈ ਹੋਊਗੀ।
ਤੇ ਚਿੱਟੀ ਲਿਆਂਦੀ ਪ੍ਰੀਤ ਨੇ ਪੈਂਟ, ਖੁੱਲੀ ਡੁੱਲੀ, ਥੱਲੋਂ ਦੇਖੋ ਲਿਆ ਵੱਡੇ ਵੱਡੇ ਪਹੁੰਚਿਆਂ ਵਾਲੀ।
ਮੰਮੀ, ਬੈਲ ਬਾਟਮ ਹੈ।
ਕਿਹੜੀ ਵੱਜਦੀ ਹੈ ਇਹ? ਬੈਲ ਬਾਟਮ। ਲਓ ਜੀ,
ਮੈਨੂੰ ਬੈਲ ਬਾਟਮ ਲੱਗਦੀ ਨਹੀਂ ਇਹ।
ਕੱਲ ਨੂੰ ਜਾਣਾ ਕਿ ਛੁੱਟੀ ਹੈ ਸਕੂਲ?
ਪਤਾ ਨਹੀਂ
ਜਾਣਾ ਹੋਊ, ਛੁੱਟੀ ਹੈ ਤੂੰ ਮਾਰਨੀ।
ਆਹ ਤੇ ਪਰਚੀ ਹੈ
ਹਾਂ
ਬੀਬੀ, ਮੈਂ ਕਿਹੜਾ ਕਹੀ ਨਹੀਂ ਮੈਂ ਛੁੱਟੀ ਮਾਰਨੀ ਹੈ।
ਛੇ ਸੌ ਤੀਹ ਰੁਪਏ।
ਹਾਂ।
ਫਿਰ ਮਗਰੋਂ ਇਹ ਤੋਂ ਬਾਅਦ ਚੀਜ਼ ਕੀ ਲਈਏ ਤੁਸੀਂ? ਪੰਜ ਸੌ ਦੀ ਪੈਂਟ
ਕਾਪੀ ਆ ਮਾਤਾ, ਮਾਤਾ ਜੀ
ਹਾਂ।
ਤੇ ਦਸ ਦਾ ਕੀ ਹੈ?
ਮਾਤਾ।
ਦਸ ਦਾ ਉਹ ਸ਼ੀਸ਼ੀ ਜਿਹੀ ਏਡੀ ਕਾ।
ਅੱਛਾ,
ਦਸ ਉਹ ਦਸ ਰੁਪਿਆਂ ਦੀ ਵੈਸਲੀਨ, ਮੈਂ ਤਾਂ ਆਖੀ ਸੀ ਵੱਡੀ ਲੈ ਲਾ ਪੈਕਿੰਗ।
ਦਸ ਰੁਪਈਆਂ ਦੀ ਵੈਸਲੀਨ,
ਹਾਂ, ਦਸ ਦਾ ਉਹ ਤੇਲ ਜਾ।
ਤੇ ਬੁਰਸ਼ ਚਾਲੀ ਦਾ
ਦਸ ਦਾ ਤੇਲ, ਚਾਲੀ ਰੁਪਏ ਦੀਆਂ ਕਾਪੀਆਂ ਤੇ ਬੁਰਸ਼, ਤੇ ਫਿਰ ਇੱਕ ਤੀਹ ਦੀ ਕਾਪੀ, ਇੱਕ ਚਾਲੀ ਦੀ,
ਬੁਰਸ਼। ਹਾਂ,
ਹਾਂ, ਠੀਕ।
ਛੇ ਸੌ ਤੀਹ ਹੋ ਗਏ। ਦੋਨੇ ਪ੍ਰੀਤ ਨੇ ਲੈਤੀਆਂ ਆਪਦੀਆਂ ਕਿ ਜਸ਼ਨ?
ਨਾ ਨਾ, ਇੱਕ ਜਸ਼ਨ ਦੀ ਹੈ।
ਜੱਸੂ ਨੂੰ ਵੀ ਲਾ ਕੇ ਦਿੱਤੀ ਆ।
ਹਾਂ, ਉਹਦੇ ਕੋਲ ਵੀ ਮੁੱਕਣ ਵਾਲੀ ਹੈ, ਤੀਹ ਰੁਪਏ ਵਾਲੀ ਇਹਦੀ।
ਆ ਥੱਲੇ ਵਾਲੀ ਜੱਸੂ ਦੀ ਆ। ਹੂੰ, ਇਹ ਟਿਊਸ਼ਨ ਵਾਸਤੇ
ਉਹ ਮਾਂ ਲੈ ਲੈਂਦੇ।
ਨਹੀਂ, ਪ੍ਰੀਤ ਦਾ ਕੰਮ ਜ਼ਿਆਦਾ ਹੈ, ਪ੍ਰੀਤ ਵੱਡੀ ਲੈ ਲਊਗੀ।
ਲਿਆਂਦੀ ਆ।
ਲਓ ਜੀ, ਪਾਈਪ ਲਿਆਂਦੀ ਜਿਹੜੀ ਉਹ ਚੜਾਉਣੀਆਂ ਦਵਾ ਦਵ, ਠਰੀਆਂ ਪਈਆਂ ਪਾਈਪਾਂ ਸਾਰੀਆਂ, ਤੇ ਮੈਂ ਤੇ ਬੀਬੀ ਲਟੋ ਪੀਂਗ ਵੀ ਬਹੁਤ ਇੰਨੀ ਇੰਨੀ ਕੋ ਨਵੀਂ ਪਾਈਪ ਚੜ ਜੂਗੀ, ਇੰਨੀ ਚੜ।
ਦੇਖਾਂ।
ਪਹਿਲਾਂ ਮੋਟਰ ਤੇ ਚੜਾਈ ਪਾਈਪ, ਹੂੰ ਫਿਰ ਇਹਨੂੰ ਇਹਦੇ ਤੇ ਤੱਤੇ ਪਾਣੀ ਲੱਗੇ
ਥੋੜੀ ਹੈ, ਥੋੜੀ ਹੈ ਤੇ ਜਮੀ ਨਹੀਂ ਭਰਦੀ ਜਦੋਂ ਪਾਣੀ ਪੂਰਾ। ਖੜ ਜਾਣਾ ਪਾਣੀ।
ਅੱਗ। ਬੰਦੇ ਵਾਲੇ ਕੰਮ ਵੀ ਐਂ ਕਰਨੇ ਪੈਂਦੇ ਸਾਨੂੰ, ਹਨਾ ਬੀਬੀ?
ਹੋਰ ਲੈ।
ਕਿਸੇ ਪਾਸੇ ਥੱਕ ਗਈ ਮੈਂ।
ਉਹ ਪਾਸਾ ਸੀ ਮੈਨੂੰ ਲੱਗਦਾ ਇੱਧਰ ਹੈ।
ਨਹੀਂ ਬੀਬੀ, ਸੇਮ ਹੀ ਚੀਜ਼ ਹੈ।
ਆ ਇੱਧਰ ਖੁੱਲੀ ਹੈ ਹਨਾ।
ਕੱਲ ਨੂੰ ਆਪਣੇ ਆਉਣਾ ਜੀ ਪਾਣੀ। ਹਾਂ, ਇਹ ਖੁੱਲੀ ਹੈ।
ਹਾਂ, ਫਿਰ ਉਹ ਇੱਧਰ ਚੜਾਉਣੀ ਸੀ।
ਨਹੀਂ ਨਹੀਂ ਬੀਬੀ, ਇਹ ਨਵੀਂ ਪੈਪ ਥੋੜੀ ਜਿਹੀ ਉਹ ਜ਼ਿਆਦਾ ਉਹ ਹੈ।
ਹੈ। ਲੈ ਮਾੜੀ ਜਿਹੀ ਹੋਰ ਕਰਕੇ ਦੇਖਾਂ।
ਬਸ ਇਹਨੂੰ ਤਾਂ ਨਾ ਚੜਾਈ, ਫਿਰ ਉਹਦੀ ਚੜਾਵਾਂਗੇ ਪਾਣੀ ਵਾਲਾ।
ਚੜਾ ਕੇ ਰੱਖ ਦਿੰਨੀ, ਪਤਾ ਹੀ ਨਹੀਂ ਸ਼ਾਮ ਨੂੰ ਪਾਣੀ ਨਾ ਛੱਡ ਕੇ।
ਨਾ ਨਾ ਕੋਈ ਨਹੀਂ, ਫਿਰ ਚੜਾ ਲਾਂਗੇ, ਟੈਂਕੀ ਭਰਾਂਗੇ ਹਜੇ ਤਾਂ, ਹਜੇ ਤਾਂ ਟੈਂਕੀ ਭਰਾਂਗੇ।
ਹੈਂ? ਨਹੀਂ, ਮੈਂ ਤਾਂ ਜਮਾ ਉਹ ਕਰ
ਨਹੀਂ ਭੈਣੇ, ਇਹ ਤਾਂ ਲਾ ਕੇ ਰੱਖਿਆ ਕਰਾਂਗੇ।
ਜੇ ਹੱਥ ਨੇ ਪਾਣੀ ਆ ਗਿਆ ਚੱਲ ਫੇਰ ਚੜਾ ਲਓ।
ਆ ਇਹਦੇ ਨਾਲ ਖਰਾਬ ਹੋ ਜੂਗੀ ਇਹ ਠੰਡ ਨਾਲ।
ਇਹ ਪੈਪ ਵੱਡੀ ਕਿਵੇਂ ਹੈ, ਚੌੜੀ ਕਿ ਕੂਲੀ ਹੈ ਉਹ?
ਇਹ ਵੱਡੀ ਆ, ਆ ਆਹ ਥੋੜੇ ਪੈਸਿਆਂ ਵਾਲੀ ਹੈ।
ਜੀ। ਨੀਡਲ ਵਰਕ ਵਾਸਤੇ ਆਪਾਂ ਨਿਸ਼ਾਨ ਲਗਾ ਰੱਖੇ ਹੈ ਤੇ ਹਜੇ ਡਿਜ਼ਾਈਨ ਸੋਚਣਾ ਵੀ ਥੋੜਾ ਜਿਹਾ ਫੁੱਲ ਵੀ ਡਬਲ ਕਰਨ ਦੀ ਸਕੀਮ ਹੈ ਮੇਰੀ, ਥੋੜਾ ਜਿਹਾ ਵੱਡਾ ਫੁੱਲ ਕਰੂੰਗੀ। ਤੇ ਇੱਧਰ ਜੈਂਪਰ ਆਪਾਂ ਕੱਟ ਰੱਖਿਆ, ਬਸ ਗਲੇ ਗਲੇ ਦਾ ਹਜੇ ਇੱਧਰੋਂ ਕਟਿੰਗ ਰਹਿੰਦੀ ਹੈ, ਇਹ ਕੱਲ ਨੂੰ ਕਰਾਂਗੇ। ਪਹਿਲਾਂ ਮੈਂ ਕਿਹਾ ਆਹ ਕਰਦੀ ਆਪਾਂ ਨੀਡਲ ਵਰਕ ਤੇ ਕੱਲ ਨੂੰ ਆਪਾਂ ਸਟਾਰਟ ਕਰਾਂਗੇ। ਤੇ ਕਿਉਂਕਿ ਪ੍ਰੀਤ ਤੇ ਬੀਬੀ ਥੋੜਾ ਜਿਹਾ ਬਾਜ਼ਾਰ ਜਾ ਵੜੀਆਂ ਸੀ, ਮੈਂ ਇਕੱਲੀ ਰਹਿ ਗਈ ਸੀ ਤਾਂ ਕਰਕੇ। ਤੇ ਕਿਉਂਕਿ ਇਹਦੀ ਰਾਇ ਤਾਂ ਲੈਣੀ ਪਊਗੀ ਵੀ ਕਿਹੜਾ ਫੁੱਲ ਪਾਉਣਾ, ਕਿਹੜਾ ਡਿਜ਼ਾਈਨ ਪਾਉਂਦਾ, ਪ੍ਰੀਤ ਸਿਲੈਕਟ ਕਰੂਗੀ। ਫਿਰ ਆਪਾਂ ਇਹ ਤੋਂ ਬਾਅਦ ਸ਼ਾਮ ਨੂੰ ਮੈਂ ਦੇਖਦੀ ਹਾਂ ਡਿਜ਼ਾਈਨ ਬਣਾ ਕੇ ਰੱਖ ਦੂੰਗੀ। ਲਓ ਜੀ, ਰੋਟੀ ਪਾਣੀ ਆਪਾਂ ਖਾ ਲਿਆ ਤੇ ਸਬਜ਼ੀ ਆਪਾਂ ਬਣਾਈ ਆਲੂ ਮਟਰਾਂ ਦੀ ਸਬਜ਼ੀ ਤੇ ਦੁੱਧ ਗਰਮ ਕਰਿਆ ਹਨਾ, ਸੇਵੀਆਂ ਨਹੀਂ ਬਣਾਈਆਂ ਅੱਜ ਆਪਾਂ। ਤੇ ਭਾਂਡੇ ਹਜੇ ਮੇਰੇ ਪਏ ਆ ਚੱਕਣ ਵਾਲੇ ਹੋ ਪਏ। ਤੇ ਪ੍ਰੀਤ ਆਪਣੀ ਜਾਂਦੀ ਆ ਨਹਾਉਣ ਤੇ ਪਾਣੀ ਗਰਮ ਕਰਿਆ ਸੀ ਹੁਣ। ਤੇ ਸ਼ੁਕਰ ਦੀ ਗੱਲ ਹੈ ਵੀ ਪਾਣੀ ਨਹਿਰਾਂ 'ਚ ਆ ਗਿਆ ਤੇ ਕੱਲ੍ਹ ਨੂੰ ਵਾਟਰ ਬਾਕਸ ਵਾਲੀਆਂ ਅੱਜ ਡੱਗੀਆਂ ਭਰ ਲਈਆਂ ਤੇ ਕੱਲ੍ਹ ਨੂੰ ਆਪਣੇ ਘਰਾਂ 'ਚ ਪਾਣੀ ਆ ਜਾਊਗਾ ਤੇ ਸੌਖਾ ਹੋ ਜਾਊਗਾ। ਪਾਣੀ ਬਿਨਾਂ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀ ਨਹਾਉਣ ਨਹਾਉਣ ਦਾ ਤੇ ਸਾਰਾ ਦਿਨ ਡੱਗੀ 'ਚੋਂ ਕੱਢ ਕੱਢ ਕੇ ਨਾ ਡੋਲੀਆਂ ਅੱਕ ਜਾਂਦੇ ਸੀਗੇ। ਤੇ ਹੁਣ ਕੱਲ੍ਹ ਨੂੰ ਪਾਣੀ ਜੇ ਛੱਡਤਾ ਹਨਾ ਤੇ ਵਾਟਰ ਬਾਕਸ ਭਰ ਲਈਆਂ, ਟੈ- ਮਤਲਬ ਡੱਗੀਆਂ ਭਰ ਲਈਆਂ ਤੇ ਵਾਟਰ ਬਾਕਸ ਵਾਲਾ ਪਾਣੀ ਕੱਲ੍ਹ ਤੋਂ ਆਪਣੇ ਟੂਟੀਆਂ 'ਚ ਘਰੇ ਆ ਜਾ ਕਰੂਗਾ, ਪਾਣੀ ਆਮੋ ਆਮ ਹੋ ਜਾਊਗਾ। ਤੇ ਸ਼ੁਕਰ ਦੀ ਗੱਲ ਹੈ ਮਸਾਂ ਪਾਣੀ ਆਇਆ ਕਿੰਨੇ ਚਿਰ ਤੋਂ, ਪੱਚੀ ਮਤਲਬ ਵੀਹ ਪੱਚੀ ਦਿਨਾਂ ਦੀ ਬੰਦੀ ਆਈ ਸੀਗੀ ਐਤਕੀ। ਤੇ ਚਨਾ ਆਇਆ ਪੁੱਤ, ਪਾਣੀ ਠਰ ਜੂ ਤੇਰਾ। ਵੋਟ ਮੰਗੂਗੀ ਹੁਣ ਪ੍ਰੀਤ, ਚੱਲ ਵੋਟ ਮੰਗ ਪ੍ਰੀਤ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਵੋਟ। ਤੇ ਚਲੋ ਜੀ ਹਨਾ, ਅੱਜ ਕੁਛ ਨਾ ਕੁਛ ਸੂਟ ਪ੍ਰੀਤ ਦਾ ਜੈਂਪਰ ਤਾਂ ਕੱਟ ਲਿਆ ਆਪਾਂ ਹਨਾ, ਵੈਸੇ ਹਜੇ ਮੋਢਾ ਵਗੈਰਾ ਉਧਰੋਂ ਕੁਛ ਵੀ ਨਹੀਂ ਕੱਟਿਆ। ਤੇ ਕਿਰਾ ਆਪਾਂ ਹਨਾ ਘੇਰੇ ਘੇਰੇ ਤੇ ਕੱਟ ਵਰਕ, ਕੱਟ ਵਰਕ ਨਹੀਂ ਆਪਾਂ ਕਰਾਂਗੇ, ਨੀਡਲ ਵਰਕ। ਕੱਟ ਵਰਕ ਮੈਂ ਪਹਿਲਾਂ ਮੈਂ ਸੋਚ ਰਹੀ ਸੀ ਵੀ ਕੱਟ ਵਰਕ ਕਰਾਂਗੇ ਆਪਾਂ। ਪ੍ਰੀਤ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਇੱਕ ਪਲੇਨ ਸੂਟ ਲਿਆ ਕੇ ਨਾ ਆਪਾਂ ਕੱਟ ਵਰਕ ਕਰਾਵਾਂਗੇ, ਮੈਂ ਕਿਹਾ ਦੋਨੇ ਮਾਮਾ ਧੀਆਂ ਇੱਕੋ ਜਿਹੇ ਸੂਟ, ਕਿਉਂਕਿ ਜਸ਼ਨ ਆ ਛੋਟਾ ਹਜੇ, ਉਹਦੇ ਤਾਂ ਲੋਟ ਨਹੀਂ ਆਉਂਦਾ ਕੱਪੜਾ, ਪੰਜ ਮੀਟਰ ਲੱਗਦਾ ਹੀ ਨਹੀਂਗਾ, ਚਾਰ ਤੋਂ ਵੀ ਬਚ ਰਹਿੰਦਾ। ਤੇ ਨੀਡਲ ਵਰਕ ਆਪਾਂ ਕੱਲ੍ਹ ਨੂੰ ਕੋਈ ਬਣਾਵਾਂਗੇ ਸੋਹਣਾ ਜਿਹਾ ਡਿਜ਼ਾਈਨ, ਡਿਜ਼ਾਈਨ ਬਣਾ ਕੇ ਫਿਰ ਆਪਾਂ ਕਰਾਂਗੇ ਨੀਡਲ ਵਰਕ ਸੂਟ ਤੇ ਕੱਲ੍ਹ ਨੂੰ। ਤੇ ਪਲੀਜ਼ ਕੱਲ੍ਹ ਵਾਲਾ ਬਲੌਗ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਅੱਜ ਵਾਲਾ ਬਲੌਗ ਵੀ ਫੁੱਲ ਵਾਚ ਕਰ ਲਿਓ। ਚਲੋ ਜਿੰਨਾ ਵੀ ਥੋੜਾ ਬਣਿਆ, ਕੁਛ ਅੱਜ ਵਾਲੇ ਸ਼ਾਰਟ ਹੈ, ਕੁਛ ਕੱਲ੍ਹ ਵਾਲੇ ਸ਼ਾਰਟ ਹੈ, ਤੇ ਮਿਕਸ ਜੇ ਕਰਕੇ ਕੁਛ ਬਲੌਗ ਚਲੋ ਬਣਾਤਾ ਅੱਜ ਆਪਾਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।